ਪੰਜਾਬ ਦੇ ਕਈ ਇਲਾਕਿਆਂ ਦੇ ਵਿੱਚ ਹਾਲਾਤ ਖਰਾਬ ਹੋਣ ਲੱਗੇ ਨੇ। Ravi ਦਰਿਆ ਦਾ ਆਰਜ਼ੀ ਬੰਨ੍ਹ ਵੀ ਟੁੱਟ ਗਿਆ ਹੈ, ਜਿਸ ਕਰਕੇ ਪੰਜਾਬ ਦੇ ਕੁਝ ਪਿੰਡ ਨੇ ਜਿਹੜੇ ਉਹ ਪਾਣੀ ਦੀ ਮਾਰ ਹੇਠ ਹੋਣ ਲੱਗੇ ਨੇ। ਲੋਕਾਂ ਦੀ ਚਿੰਤਾ ਹੋਰ ਵੱਧ ਗਈ ਹੈ। ਇਸ ਦੇ ਨਾਲ ਹੀ ਪ੍ਰਸ਼ਾਸਨ ਨੇ ਗੁਰਦਾਸਪੁਰ, ਅੰਮ੍ਰਿਤਸਰ, ਪਠਾਨਕੋਟ ਦੇ ਵਿੱਚ ਛੁੱਟੀ ਦਾ ਐਲਾਨ ਕਰ ਦਿੱਤਾ ਹੈ, ਯਾਨੀ ਕਿ ਸਕੂਲਾਂ ਵਿੱਚ ਬੱਚਿਆਂ ਨੂੰ ਛੁੱਟੀ ਕਰ ਦਿੱਤੀ ਗਈ ਹੈ, ਕਿਉਂਕਿ ਹਾਲਾਤ ਕਾਫੀ ਨਾਜ਼ੁਕ ਨਜ਼ਰ ਆ ਰਹੇ ਨੇ ਕਈ ਇਲਾਕਿਆਂ ਦੇ ਵਿੱਚ। ਪਠਾਨਕੋਟ ਦੇ ਵਿੱਚ ਵੀ ਇਸ ਵੇਲੇ ਸਥਿਤੀ ਨਾਜ਼ੁਕ ਹੈ। ਅਸੀਂ ਡੇਰਾ ਬਾਬਾ ਨਾਨਕ ਦੀਆਂ ਤਸਵੀਰਾਂ ਦਿਖਾ ਰਹੇ ਹਾਂ, ਜਿੱਥੇ Ravi ਦਰਿਆ ਦੇ ਆਰਜ਼ੀ ਬੰਨ੍ਹ ਟੁੱਟਣ ਕਾਰਨ ਹਾਲਾਤ ਵਿਗੜ ਗਏ ਨੇ। ਪਾਣੀ ਖੇਤਾਂ ਵੱਲ ਨੂੰ ਚੱਲ ਪਿਆ ਹੈ। ਪਹਾੜਾਂ 'ਚ ਅਤੇ ਪੰਜਾਬ ਵਿੱਚ ਪੈ ਰਹੇ ਲਗਾਤਾਰ ਮੀਂਹ ਕਾਰਨ ਸਥਿਤੀ ਨਾਜ਼ੁਕ ਹੁੰਦੀ ਜਾ ਰਹੀ ਹੈ। Ravi ਦਰਿਆ ਵਿੱਚ ਪਾਣੀ ਦਾ ਪੱਧਰ ਲਗਾਤਾਰ ਵਧ ਰਿਹਾ ਹੈ। ਜਾਣਕਾਰੀ ਮੁਤਾਬਿਕ ਇਸ ਵੇਲੇ Ravi ਦਰਿਆ ਦੇ ਉੱਤੇ ਜੋ ਆਰਜ਼ੀ ਬੰਨ੍ਹ ਸੀ ਉਹ ਟੁੱਟ ਗਿਆ ਹੈ। ਸੋ ਡੇਰਾ ਬਾਬਾ ਨਾਨਕ ਦੀਆਂ ਇਹ ਤਸਵੀਰਾਂ ਨੇ, ਇਹ ਉਫਾਨ ਤੇ ਚੱਲ ਰਿਹਾ ਹੈ ਦਰਿਆ। ਪੂਰੀਆਂ ਤਸਵੀਰਾਂ ਦਿਖਾਓ, ਮੈਂ ਪੀਸੀਆਰ ਟੀਮ ਨੂੰ ਕਹੂੰਗਾ, ਜਿੱਥੇ ਕਿ ਪਾਣੀ ਦਾ ਜਿਹੜਾ ਵਹਾਅ ਹੈ ਉਸ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਪਾਣੀ ਕਿੰਨਾ ਕਹਿਰ ਮਚਾਏਗਾ ਜੇਕਰ ਇਹ ਹੋਰ ਵੀ ਅੱਗੇ ਜਾ ਕੇ ਪਿੰਡਾਂ 'ਚ ਵੜਦਾ ਹੈ। ਤਾਂ ਕਾਫੀ ਹੱਦ ਤੱਕ ਝੋਨੇ ਅਤੇ ਕਮਾਦ ਦੀ ਫਸਲ ਬਰਬਾਦ ਹੋ ਗਈ ਹੈ। ਉੱਥੇ ਹੀ ਪ੍ਰਸ਼ਾਸਨਿਕ ਅਧਿਕਾਰੀਆਂ ਵੱਲੋਂ ਘੋਨੇਵਾਲਾ Ravi ਦਰਿਆ ਉੱਪਰ ਆਪਣੀ ਪੂਰੀ ਨਜ਼ਰ ਬਣਾ ਕੇ ਰੱਖੀ ਹੋਈ ਹੈ। ਲਗਾਤਾਰ ਵਧ ਰਹੇ ਪਾਣੀ ਦੇ ਪੱਧਰ ਨੂੰ ਲੈ ਕੇ ਲੋਕਾਂ ਨੂੰ ਅਲਰਟ ਕੀਤਾ ਜਾ ਰਿਹਾ ਹੈ। ਆਪੋ ਆਪਣੇ ਸੁਰੱਖਿਅਤ ਥਾਵਾਂ ਤੇ ਪਹੁੰਚਣ ਲਈ ਅਪੀਲ ਕੀਤੀ ਜਾ ਰਹੀ ਹੈ। ਇਸ ਮੌਕੇ ਗੱਲਬਾਤ ਦੌਰਾਨ ਐਸਐਸਪੀ ਦਿਹਾਤੀ ਅੰਮ੍ਰਿਤਸਰ ਮਲਵਿੰਦਰ ਸਿੰਘ ਅਤੇ ਐਸਡੀਐਮ ਅਜਨਾਲਾ ਰਵਿੰਦਰ ਅਰੋੜਾ ਨੇ ਦੱਸਿਆ ਕਿ ਪਹਾੜਾਂ ਤੇ ਪੰਜਾਬ ਵਿੱਚ ਪੈ ਰਹੇ ਮੀਂਹ ਕਾਰਨ Ravi ਦਰਿਆ ਵਿੱਚ ਪਾਣੀ ਦਾ ਪੱਧਰ ਲਗਾਤਾਰ ਵਧ ਰਿਹਾ ਹੈ, ਪਰ ਫਿਲਹਾਲ ਸਥਿਤੀ ਅੰਡਰ ਕੰਟਰੋਲ ਹੈ। ਪਰ ਕਿਤੇ ਨਾ ਕਿਤੇ ਧੂਸੀ ਬੰਨ੍ਹ ਟੁੱਟਣ ਦੀਆਂ ਵੀ ਖਬਰਾਂ ਸਾਹਮਣੇ ਆ ਰਹੀਆਂ ਨੇ। ਤਾਂ ਇੱਥੇ ਆਰਜ਼ੀ ਬੰਨ੍ਹ ਟੁੱਟਣ ਕਾਰਨ ਕੁਝ ਖੇਤਾਂ ਦੇ ਵਿੱਚ ਪਾਣੀ ਹੈ ਜਿਹੜਾ ਕੁਝ ਇਲਾਕਿਆਂ ਦੇ ਵਿੱਚ ਵੜਿਆ ਹੈ, ਜਿਸ ਕਰਕੇ ਲੋਕਾਂ ਦੀ ਚਿੰਤਾ ਜਿਹੜੀ ਉਹ ਜ਼ਰੂਰ ਵੱਧ ਗਈ ਹੈ। ਸੁਲਤਾਨਪੁਰ ਲੋਧੀ, ਕਪੂਰਥਲਾ, ਪਠਾਨਕੋਟ, ਅੰਮ੍ਰਿਤਸਰ, ਤਰਨਤਾਰਨ, ਪੱਟੀ ਦੇ ਕਈ ਪਿੰਡ ਨੇ ਜਿਹੜੇ ਉਹ ਇਸ ਵੇਲੇ ਪਾਣੀ ਦੀ ਮਾਰ ਹੇਠ ਆ ਚੁੱਕੇ ਨੇ, ਜਿਸ ਕਰਕੇ ਪ੍ਰਸ਼ਾਸਨ, ਸਰਕਾਰ ਲਗਾਤਾਰ ਹਰਕਤ ਵਿੱਚ ਨਜ਼ਰ ਆ ਰਹੀ ਹੈ। ਹਾਲਾਂਕਿ ਪਾਣੀ ਦੇ ਅੱਗੇ ਕਿਸੇ ਦਾ ਵੱਸ ਨਹੀਂ ਚੱਲਦਾ। ਆਪੋ ਆਪਣੇ ਪੱਧਰ ਤੇ ਬਚਾਅ ਕਾਰਜ ਜਿਹੜੀਆਂ ਟੀਮਾਂ ਨੇ ਜਾਂ ਫਿਰ ਸਮਾਜ ਸੇਵੀ ਟੀਮਾਂ ਨੇ ਉਹ ਲਗਾਤਾਰ ਕਰ ਰਹੀਆਂ ਨੇ। ਖਾਲਸਾ ਏਡ ਦੀਆਂ ਟੀਮਾਂ ਵੀ ਲਗਾਤਾਰ ਤਾਇਨਾਤ ਨੇ ਹੜ੍ਹ ਪ੍ਰਭਾਵਿਤ ਖੇਤਰਾਂ ਦੇ ਵਿੱਚ। ਹੋਰ ਸਮਾਜ ਸੇਵੀ ਨੇ ਜਿਹੜੇ ਜਾਂ ਫਿਰ ਸੰਸਥਾਵਾਂ ਨੇ ਪੰਜਾਬ ਦੇ ਵਿੱਚ ਜੋ ਉਹ ਲਗਾਤਾਰ ਪੰਜਾਬ ਦੀ ਇਸ ਸਥਿਤੀ ਨੂੰ ਕੰਟਰੋਲ ਕਰਨ ਦੇ ਵਿੱਚ ਜਾਂ ਲੋਕਾਂ ਨੂੰ ਰਾਹਤ ਦੇਣ ਦੇ ਵਿੱਚ ਲੱਗੇ ਹੋਏ ਨੇ। ਪਰ ਫਿਲਹਾਲ ਇਸ ਵੇਲੇ ਦੀ ਵੱਡੀ ਖਬਰ ਹੈ ਕਿ Ravi ਦਰਿਆ ਦੇ ਉੱਤੇ ਆਰਜ਼ੀ ਬੰਨ੍ਹ ਸੀ ਜੋ ਉਹ ਟੁੱਟ ਜਾਣ ਦੀ ਖਬਰ ਹੈ। ਘੋਨੇਵਾਲਾ Ravi ਦਰਿਆ ਉੱਪਰ ਪੂਰੀ ਨਜ਼ਰ ਬਣਾ ਕੇ ਰੱਖੀ ਹੋਈ ਹੈ ਪ੍ਰਸ਼ਾਸਨ ਨੇ। ਇਸ ਵੇਲੇ Ravi ਦਰਿਆ ਪੂਰੇ ਉਫਾਨ ਤੇ ਚੱਲ ਰਿਹਾ ਹੈ। ਤਸਵੀਰਾਂ ਕਾਫੀ ਭਿਆਨਕ ਨੇ। ਕਈ ਪਿੰਡਾਂ ਤੱਕ ਪਾਣੀ ਹੈ ਜਿਹੜਾ ਉਹ ਵੜ ਚੁੱਕਿਆ ਹੈ। ਕਈ ਪਿੰਡ ਨੇ ਜਿਹੜੇ ਇਸ ਵੇਲੇ ਪਾਣੀ ਦੀ ਮਾਰ ਹੇਠ ਨੇ। ਲੋਕਾਂ ਦੇ ਘਰ ਨੇ ਜਿਹੜੇ ਉਹ ਵੀ ਢਹਿ ਢੇਰੀ ਹੋ ਰਹੇ ਨੇ। ਪਠਾਨਕੋਟ ਵਿੱਚ ਤਾਂ ਇੱਕ ਪੂਰੀ ਕੋਠੀ ਹੈ ਜਿਹੜੀ ਉਹ ਢਹਿ ਢੇਰੀ ਹੋ ਗਈ ਸੀ। ਸੋ ਇਸ ਤੋਂ ਬਾਅਦ ਜੋ ਤਸਵੀਰਾਂ ਸਾਹਮਣੇ ਆਈਆਂ ਸੀ ਉਹ ਕੋਠੀ ਦੀਆਂ, ਹਰ ਕੋਈ ਉਸ ਨੂੰ ਦੇਖ ਕੇ ਭਾਵੁਕ ਹੋ ਰਿਹਾ ਸੀ, ਕਿਉਂਕਿ ਉਹ ਕੋਠੀ ਕਿਸੇ ਨੇ ਚਾਵਾਂ ਦੇ ਨਾਲ, ਮਿਹਨਤ ਦੇ ਨਾਲ ਬਣਾਈ ਹੋਵੇਗੀ ਅਤੇ ਉਹੀ ਕੋਠੀ ਕੁਝ ਸਕਿੰਟਾਂ ਦੇ ਵਿੱਚ ਤਾਸ਼ ਦੇ ਪੱਤਿਆਂ ਵਾਂਗੂ ਖਿੰਡ ਜਾਂਦੀ ਹੈ। ਉਸ ਵਿੱਚ ਪਿਆ ਸਾਰਾ ਸਾਜ਼ੋ ਸਮਾਨ ਹੈ ਜਿਹੜਾ ਘਰ ਦਾ ਕੀਮਤੀ ਸਮਾਨ ਹੁੰਦਾ ਹੈ, ਉਹ ਵੀ ਬਰਬਾਦ ਹੋ ਗਿਆ। ਸੋ ਲਗਾਤਾਰ ਇਹ ਸਥਿਤੀ ਹੈ ਪੰਜਾਬ ਦੇ ਵਿੱਚ ਵਿਗੜ ਰਹੀ ਹੈ। ਕੰਢੇ ਵਾਲੇ ਇਲਾਕੇ ਨੇ ਜਿਹੜੇ ਦਰਿਆਵਾਂ ਦੇ, ਉੱਥੋਂ ਦੇ ਲੋਕਾਂ ਦੇ ਲਗਾਤਾਰ ਸਾਹ ਸੁੱਕੇ ਹੋਏ ਨੇ। ਪ੍ਰਸ਼ਾਸਨ ਵੱਲੋਂ ਅਲਰਟ ਰਹਿਣ ਦੀ ਅਪੀਲ ਕੀਤੀ ਜਾ ਰਹੀ ਹੈ। ਇਹ ਰਾਵੀ ਦਰਿਆ ਦੀਆਂ ਤਸਵੀਰਾਂ ਨੇ। ਪੰਜਾਬ ਦੇ ਵਿੱਚ ਕਾਫੀ ਤਬਾਹੀ ਹੈ ਜਿਹੜੀ ਉਹ ਮਚਾਉਂਦੇ ਨਜ਼ਰ ਆ ਰਹੇ ਨੇ ਦਰਿਆ ਸਤਲੁਜ, ਬਿਆਸ ਜਾਂ ਜਿਹੜੇ ਵੀ ਨਦੀ ਨਾਲੇ ਦੀ ਅਸੀਂ ਗੱਲ ਕਰੀਏ, ਉਹ ਇਸ ਵੇਲੇ ਉਫਾਨ ਤੇ ਨੇ। ਪੰਜਾਬ ਦੇ ਕਈ ਖੇਤਰ ਇਸ ਵੇਲੇ ਪਾਣੀ ਦੀ ਮਾਰ ਹੇਠ ਆ ਚੁੱਕੇ ਨੇ। ਰਾਵੀ ਦਰਿਆ ਵਿੱਚ ਪਾਣੀ ਦਾ ਪੱਧਰ ਲਗਾਤਾਰ ਵਧਦਾ ਜਾ ਰਿਹਾ ਹੈ। ਸੋ ਤਸਵੀਰਾਂ ਬੇਹੱਦ ਭਿਆਨਕ ਨੇ। ਇਹਨਾਂ ਤਸਵੀਰਾਂ ਦੇ ਵਿੱਚ ਜੋ ਪਾਣੀ ਦਾ ਵਹਾਅ ਹੈ, ਉਸ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਪਾਣੀ ਜਦੋਂ ਜਦੋਂ ਅੰਦਰ ਪਿੰਡਾਂ 'ਚ ਵੜਦਾ ਹੈ ਤਾਂ ਉਹ ਕਿਸ ਤਰ੍ਹਾਂ ਦੀ ਤਬਾਹੀ ਕਰੇਗਾ। ਜਿਹੜੇ ਘਰ ਹੁੰਦੇ ਨੇ, ਉਹਨਾਂ ਦੀਆਂ ਨੀਹਾਂ ਨੇ ਜਿਹੜੀਆਂ ਉਹ ਕਿਤੇ ਨਾ ਕਿਤੇ ਕਮਜ਼ੋਰ ਹੁੰਦੀਆਂ ਨੇ। ਲੋਕਾਂ ਦੀ ਚਿੰਤਾ ਜਿਹੜੀ ਉਹ ਵੱਧਦੀ ਹੈ। ਸੋ ਇਹ ਤਸਵੀਰਾਂ ਕਾਫੀ ਚਿੰਤਾਜਨਕ ਨੇ। ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ ਦੇ ਵਿੱਚ ਸਰਕਾਰ ਵੱਲੋਂ ਛੁੱਟੀ ਦਾ ਐਲਾਨ ਕਰ ਦਿੱਤਾ ਗਿਆ ਹੈ। ਬੱਚਿਆਂ ਨੂੰ ਸਰਕਾਰੀ ਛੁੱਟੀ ਕਰ ਦਿੱਤੀ ਗਈ ਹੈ ਕਿਉਂਕਿ ਹਾਲਾਤ ਨਾਜ਼ੁਕ ਨਜ਼ਰ ਆ ਰਹੇ ਨੇ। ਹਾਲਾਂਕਿ ਪੈਨਿਕ ਹੋਣ ਦੀ ਜ਼ਰੂਰਤ ਨਹੀਂ ਹੈ। ਇਹ ਤੁਹਾਡੀ ਸੂਚਨਾ ਦੇ ਲਈ ਹੈ, ਤੁਹਾਨੂੰ ਚੌਕਸ ਕਰਨ ਦੇ ਲਈ ਅਸੀਂ ਜਾਣਕਾਰੀ ਦੇ ਰਹੇ ਹਾਂ। ਕਿਸੇ ਤਰ੍ਹਾਂ ਦੀ ਅਫਵਾਹ ਜਾਂ ਫਿਰ ਡਰਾਉਣ ਲਈ ਨਹੀਂ। ਕਿਸੇ ਤਰ੍ਹਾਂ ਦੀ ਅਫਵਾਹ ਦੇ ਵਿੱਚ ਵੀ ਨਾ ਆਓ, ਪ੍ਰਸ਼ਾਸਨ ਨਾਲ ਰਾਬਤਾ ਕਾਇਮ ਕਰੋ। ਜੇਕਰ ਕਿਸੇ ਤਰ੍ਹਾਂ ਦੀ ਕੋਈ ਦੁਬਿਧਾ ਹੈ ਜਾਂ ਕਿਸੇ ਤਰ੍ਹਾਂ ਦਾ ਕੋਈ ਸ਼ੰਕਾ ਪੈਦਾ ਹੁੰਦਾ ਹੈ ਕਿਸੇ ਖੇਤਰ ਨੂੰ ਲੈ ਕੇ ਜਾਂ ਕਿਸੇ ਤਰ੍ਹਾਂ ਦੀ ਮਦਦ ਦੀ ਜ਼ਰੂਰਤ ਹੈ, ਪ੍ਰਸ਼ਾਸਨ ਦੇ ਵੱਲੋਂ ਕੰਟਰੋਲ ਰੂਮ ਨੰਬਰ ਨੇ ਜਿਹੜੇ ਉਹ ਜਾਰੀ ਕੀਤੇ ਗਏ ਨੇ, ਉਹਨਾਂ ਤੇ ਤੁਸੀਂ ਨੰਬਰ ਤੇ ਕਾਲ ਕਰਕੇ ਮਦਦ ਹੈ ਜਿਹੜੀ ਪ੍ਰਸ਼ਾਸਨ ਦੀ ਲੈ ਸਕਦੇ ਹੋ। ਪਰ ਇਹ ਕਿਸੇ ਤਰ੍ਹਾਂ ਦੀ ਅਫਵਾਹ ਵਿੱਚ ਵੀ ਨਾ ਆਓ, ਡਰਨ ਦੀ ਜ਼ਰੂਰਤ ਨਹੀਂ ਹੈ। ਹੌਸਲੇ ਨਾਲ, ਹਿੰਮਤ ਨਾਲ ਕੰਮ ਲੈਣ ਦੀ ਜ਼ਰੂਰਤ ਹੈ, ਕਿਉਂਕਿ ਪੰਜਾਬੀ ਅਕਸਰ ਆਪਣੀ ਹਿੰਮਤ ਹੌਸਲੇ ਦੇ ਨਾਲ ਜਾਣੇ ਜਾਂਦੇ ਨੇ। ਸੋ ਇਹ ਜਿਹੜੀ ਤਸਵੀਰਾਂ ਨੇ ਬੇਸ਼ੱਕ ਡਰਾਉਣ ਵਾਲੀਆਂ ਨੇ, ਪਰ ਪੰਜਾਬੀ ਹਰ ਕਿਤੇ ਆਪਣੇ ਜਿਹੜੀ ਕਿਸੇ ਵੀ ਮੁਸੀਬਤ ਹੁੰਦੀ ਹੈ ਉੱਥੇ ਡਟ ਕੇ ਖੜਦੇ ਨੇ ਅਤੇ ਉਸ ਦਾ ਮੁਕਾਬਲਾ ਕਰਦੇ ਨੇ, ਉਸ ਦਾ ਸਾਹਮਣਾ ਕਰਦੇ ਨੇ। ਪਰ ਹੁਣ ਪੰਜਾਬ ਦੇ ਕਈ ਪਿੰਡ ਨੇ ਜਿਹੜੇ ਉਹ ਪਾਣੀ ਦੀ ਮਾਰ ਹੇਠ ਨੇ। ਸੁਲਤਾਨਪੁਰ ਲੋਧੀ, ਅੰਮ੍ਰਿਤਸਰ, ਤਰਨਤਾਰਨ, ਪੱਟੀ ਜਾਂ ਫਿਰ ਕਪੂਰਥਲਾ ਦੇ ਕਈ ਇਲਾਕੇ ਨੇ ਜਿਹੜੇ ਉਹ ਉਹਨਾਂ ਵਿੱਚ ਅਲਰਟ ਹੈ ਜਿਹੜਾ ਉਹ ਲਗਾਤਾਰ ਜਾਰੀ ਹੋ ਰਿਹਾ ਹੈ। ਇਹ ਭਿਆਨਕ ਤਸਵੀਰਾਂ ਰਾਵੀ ਦਰਿਆ ਦੀਆਂ ਨੇ, ਜੋ ਦਰਿਆ ਘੱਟ ਪਾਣੀ 'ਚ ਨਜ਼ਰ ਆਉਂਦੇ ਨੇ, ਜਿਨ੍ਹਾਂ ਦਰਿਆਵਾਂ ਵਿੱਚ ਪਾਣੀ ਘੱਟ ਨਜ਼ਰ ਆਉਂਦਾ ਹੈ, ਅੱਜ ਉਹੀ ਦਰਿਆ ਉਫਾਨ ਤੇ ਨੇ, ਓਵਰਫਲੋ ਹੋਣ ਤੱਕ ਹੋ ਗਏ ਨੇ। ਸੋ ਇਸ ਤੋਂ ਇਲਾਵਾ ਪਿਛਲੇ ਦਿਨੀ ਰਣਜੀਤ ਸਾਗਰ ਡੈਮ ਤੋਂ ਲੈ ਕੇ ਵੱਡੀ ਖਬਰ ਆਈ ਸੀ ਕਿ ਰਣਜੀਤ ਸਾਗਰ ਝੀਲ ਹੈ ਜਿਹੜੀ, ਉਸ ਵਿੱਚ ਵੀ ਪਾਣੀ ਦਾ ਪੱਧਰ ਖਤਰੇ ਦੇ ਨਿਸ਼ਾਨ ਤੱਕ ਲਗਭਗ ਪਹੁੰਚ ਚੁੱਕਿਆ ਹੈ। ਸੋ ਉੱਥੋਂ ਵੀ ਇੱਕ ਗੇਟ ਸੀ ਜਿਹੜਾ ਖੋਲ੍ਹਿਆ ਗਿਆ ਸੀ ਤਾਂ ਜੋ ਰਾਹਤ ਹੈ ਜਿਹੜੀ ਦਰਿਆ ਨੂੰ ਦਿੱਤੀ ਜਾ ਸਕੇ, ਪਰ ਉਹ ਜਿਹੜੀ ਰਾਹਤ ਹੈ ਕਿਤੇ ਨਾ ਕਿਤੇ ਅੱਗੇ ਜਾ ਕੇ ਲੋਕਾਂ ਲਈ ਮੁਸੀਬਤ ਬਣਦੀ ਹੈ, ਕਿਉਂਕਿ ਪਾਣੀ ਨੂੰ ਡੱਕਣਾ ਮੁਸ਼ਕਲ ਹੋ ਜਾਂਦਾ ਹੈ ਜਦੋਂ ਪਾਣੀ ਫਿਰ ਦਰਿਆ ਡੈਮਾਂ ਦੇ ਵਿੱਚੋਂ ਵੀ ਓਵਰਫਲੋ ਹੋਣ ਦਾ ਡਰ ਹੁੰਦਾ ਹੈ। ਸੋ ਪਾਣੀ ਦੀ ਮਾਰ ਹੇਠ ਆਈ ਹੋਈ ਫਸਲ ਵੀ ਤੁਹਾਨੂੰ ਦਿਖਾ ਰਹੇ ਹਾਂ। ਇਹ ਭਿਆਨਕ ਤਸਵੀਰਾਂ ਲਗਾਤਾਰ ਡਰਾ ਰਹੀਆਂ ਨੇ।